ਪਹਿਲੇ ਸੂਏ ਚੌਵੀ ਲੀਟਰ ਦੁੱਧ ਪਾਇਆ ਹੋਇਆ ਇਸ ਜਰਸੀ ਨੇ। ਲੈ ਵੀ ਆਹ ਸੂਈ ਸਵਾਈ ਜਰਸੀ ਤੇ ਦੁੱਧ ਸਾਫ ਸੁਥਰੇ ਥਾਂ।
ਪੰਦਰਾਂ ਕਿਲੋ ਤੋਂ ਉੱਤੇ ਦੇਊਗੀ ਜੀ, ਹੁਣ ਗਿਆਰਾਂ ਬਾਰਾਂ ਕਿਲੋ ਬੌਲਾ, ਪਰਸੋਂ ਦੀ ਸੂਈ ਵੀ ਹੈ।
ਵੀ ਮਿੱਤਰੋ ਤਾਜੀ ਸੂਈ ਆ, ਮਗਰ ਬੱਚੀ ਆ। ਆਹ ਵੈੜ ਦੇਖ ਲਓ, ਇਹਦਾ ਪ੍ਰਿੰਟ ਪ੍ਰਿੰਟ ਮੈਂ ਪਹਿਲਾਂ ਵੀ ਕਿਹਾ, ਬਾਈ ਕਹਿੰਦਾ ਵੀ ਮਗਰ ਨੂੰ ਫੁੱਟ ਫੁੱਟ ਲੇਵਾ ਕੱਢ ਲੂਗੀ।
ਬੱਚੀ ਛੱਡੇ ਦਸ ਹਜ਼ਾਰ ਦੀ ਹੁਣੇ ਰੱਖ ਲਾਂਗੇ।
ਠੀਕ ਆ।
ਹਾਂਜੀ।
ਚਲੋ ਲੈ ਵੀ ਆਹ ਦਸ ਹਜ਼ਾਰ ਦੀ ਬੱਚੀ ਹੋਣੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬੱਬੀ ਕੋਲੇ ਪਹੁੰਚੇ ਹੋਏ ਆਂਗੇ। ਬਾਈ ਬੱਬੀ ਕੋਲੇ ਨਾ ਮਿੱਤਰੋ ਅੱਜ ਆਪਾਂ ਤੁਹਾਨੂੰ ਸੋਹਣੀਆਂ ਸੁਨੱਖੀਆਂ ਗਾਵਾਂ ਦਿਖਾ ਦਾਂਗੇ। ਪਹਿਲੇ ਨੰਬਰ ਤੋਂ ਆਪਾਂ ਜੇ ਗੱਲ ਕਰ ਲਈਏ ਨਾ, ਸੂਈ ਸਵਾਈ ਜਰਸੀ ਨਸਲ ਦੀ ਗਾਂ ਆ ਗਈ। ਤੇ ਆਹ ਜਿਹੜੀ ਬਹਿੜ ਆ ਗਈ ਨਾ ਚੀਨੀ ਜੀ, ਯਾਰ ਕੱਦ ਕਾਠ ਜਿਹੜਾ ਹੈਗਾ ਨਾ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ। ਇਹ ਵੀ ਹੈਗੀ ਆ ਸੂਈ ਹੋਈ ਤੇ ਮਗਰੇ ਦੇ ਬੱਚੀ ਆ। ਤੇ ਇੱਕ ਤੀਜੇ ਨੰਬਰ ਤੇ ਦਿਖਾ ਦਾਂਗੇ ਆਪਾਂ ਸੂਣ ਵਾਲੀ ਜਰਸੀ, ਇਹ ਵੀ ਕੁਆਲਿਟੀ ਤੁਸੀਂ ਚੈੱਕ ਕਰ ਲਓ। ਤੇ ਇਧਰਲੇ ਪਾਸੇ ਆ ਗਈਆਂ ਦੋ Hf ਨਸਲ ਦੀਆਂ ਗਾਵਾਂ। ਇਹਦਾ ਨਾ ਬਹਿੜ ਦਾ ਤੁਸੀਂ ਦੇਖੋ ਵੀ ਪ੍ਰਿੰਟ ਪ੍ਰਿੰਟ ਕਿੱਡਾ ਸੋਹਣਾ ਹੈਗਾ, ਬਹੁਤ ਜ਼ਿਆਦਾ ਚੰਗੇ ਪ੍ਰਿੰਟ ਵਾਲੀ ਆ, ਚੰਗੇ ਦੁੱਧ ਵਾਲੀ ਆ, ਕੱਲੇ ਸਿੰਗ ਹੀ ਆ। ਤੇ ਇੱਕ ਦਿਖਾ ਦਾਂਗੇ ਇਧਰਲੇ ਪਾਸੇ ਇੱਕ ਹੋਰ ਬਹਿੜ, ਇਹ ਵੀ ਸੂਈ ਆ ਤੇ ਸੂਈ ਦੇ ਨਾਲ ਨਾਲ ਨਾ ਮਗਰ ਵੀ ਇਹਦੇ ਮਿੱਤਰੋ ਬੱਛੀ ਆ। ਆਜੋ ਕਰਵਾਈਏ ਆਪਾਂ ਬੱਬੀ ਨਾਲ ਗੱਲਬਾਤ ਤੇ ਲੱਗੀ ਆਪਾਂ ਕੱਲੇ ਕੱਲੇ ਨਗ ਦੀ ਜਾਣਕਾਰੀ। ਬਾਕੀ ਜਿਹੜੇ ਰੇਟ ਰਹਿਣਗੇ ਉਹ ਵੀਡੀਓ ਦੇ ਵਿੱਚ ਰਹਿਣਗੇ। ਵੀਡੀਓ ਚੰਗੀ ਲੱਗੇ, ਨਗ ਚੰਗੇ ਲੱਗੇ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਬੱਬੀ ਕਿਵੇਂ ਆ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹਾਂਜੀ ਹਾਂ।
ਅੱਛਾ ਬਾਈ, ਪਿੰਡ ਦੀ ਜੇ ਗੱਲ ਕਰ ਲਈਏ ਆਪਣੇ।
ਪਿੰਡ ਝੋਰੜ ਜੀ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਆ।
ਹਾਂਜੀ।
ਆ ਮਲੋਟ ਤੋਂ ਰਹਿ ਗਿਆ ਆਪਣਾ ਤੇਰਾਂ ਕੁ ਕਿਲੋਮੀਟਰ।
ਬਾਰਾਂ ਤੇਰਾਂ ਕਿਲੋਮੀਟਰ ਜੀ।
ਠੀਕ ਆ। ਅੱਛਾ ਬੱਬੀ ਬਾਈ, ਅੱਜ ਆਪਣੇ ਕੋਲ ਪੰਜ ਨਾਗ ਆ ਗਏ।
ਹਾਂਜੀ।
ਕਿਹੜੇ ਪਾਸੋਂ ਸ਼ੁਰੂ ਕਰਨਾ?
ਇਧਰੋਂ ਹੀ ਕਰ ਲਓ ਜੀ।
ਠੀਕ ਆ।
ਹਾਂਜੀ।
ਜਿਹੜੀ ਤੁਹਾਡੀ ਆਹ ਬਹਿੜ ਆ ਗਈ ਹਨਾ?
ਹਾਂਜੀ।
ਇਸ ਬਹਿੜ ਦਾ ਪਹਿਲਾਂ ਸੂਏ ਦੀ ਗੱਲ ਕਰੀਏ, ਸੂਆ ਕਿੰਨਵਾਂ?
ਸੂਆ ਪਹਿਲਾ ਜੀ, ਦੋ ਦੰਦ ਦਾ ਰੀਜਨਲ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਮਤਲਬ ਦੁੱਧ ਪਾਉਣ ਦੀ ਇਹ ਰੱਖਦੀ ਹੈਗੀ?
ਇਹ ਪੰਦਰਾਂ ਕਿਲੋ ਤੋਂ ਉੱਤੇ ਦੇਊਗੀ ਜੀ, ਹੁਣ ਗਿਆਰਾਂ ਬਾਰਾਂ ਕਿਲੋ ਬੌਲਾ, ਪਰਸੋਂ ਦੀ ਸੂਈ ਵੀ ਹੈ।
ਠੀਕ ਆ।
ਹਾਂਜੀ।
ਮਤਲਬ ਪੰਦਰਾਂ ਦਾ ਫਿਰ ਆਰਾਮ ਨਾਲ ਹੀ ਪਾਉਣਾ।
ਆਰਾਮ ਨਾਲ ਜੀ, ਉੱਤੇ ਸੋਲਾਂ ਸਤਾਰਾਂ ਵੀ ਦੇ ਸਕਦੀ ਹੈ, ਲੇਵਾ ਬਹੁਤ ਖੁੱਲਾ ਜੀ।
ਠੀਕ ਆ। ਲੋ ਵੀ ਆਹ ਦੇਖਿਓ, ਹੁਣ ਤੁਸੀਂ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਲੇਵੇ ਦੇ ਜਿਹੜਾ ਥਣ ਲੱਗਿਆ ਪੂਰਾ ਕੱਲਾ ਕੱਲਾ।
ਜਮਾਂ ਖਾਲੀ ਕਰੀ ਵੀ ਹੈ ਜੀ।
ਅੱਛਾ।
ਬਿਲਕੁਲ।
ਤੇ ਮਗਰ ਬੱਚਾ ਕਿ ਬੱਚੀ ਹੈ?
ਮਗਰੇ ਦੇ ਬੱਚਾ ਜੀ।
ਮਗਰ ਬੱਚਾ।
ਹਾਂਜੀ ਹਾਂਜੀ।
ਖੋਲੋਗੇ ਕਿਰਾ ਮਾੜੀ ਜਿਹੀ, ਆਪਾਂ ਤੋੜ ਕੇ ਦਿਖਾ ਦਈਏ। ਤੇ ਬੱਬੀ ਵੀਰ, ਇਹਦਾ ਰੇਟ ਦੀ ਜੀ ਗੱਲ ਕਰ ਲਈਏ ਆਪਾਂ, ਟਾਟਾ ਬਾਟਾ ਰੇਟ ਕਿੰਨਾ?
ਰੇਟ ਇਹਦਾ ਜੀ ਮੁੱਲ ਭਾਵੇਂ ਪਚਾਸੀ ਕਰਾ ਲਓ, ਅੱਸੀ ਹਜ਼ਾਰ ਰੁਪਏ ਦੀ ਆਪਾਂ ਵੈੜ ਦੇ ਦਾਂਗੇ ਜੀ।
ਠੀਕ ਹੈ। ਠੀਕ ਆ।
ਹਾਂਜੀ।
ਲੋ ਜੀ, ਆਜੋ ਕਰਾਂ ਹੁਣ ਆਪਾਂ ਤੁਹਾਨੂੰ ਨਾ ਬਹਿੜ ਜਿਹੜੀ ਹੈਗੀ ਤੋੜ ਕੇ ਦਿਖਾ ਦਿੰਨੇ ਆ। ਇਸ ਬਹਿੜ ਦਾ ਜਿਹੜਾ ਹੈਗਾ ਤੁਸੀਂ ਨਾ ਫੇਸ ਦੀ ਕੁਆਲਿਟੀ ਚੈੱਕ ਕਰ ਲਓ। ਜਿਹੜਾ ਇਸ ਥਣ ਲੇਵਾ ਲੱਗਿਆ ਬਹਿੜ ਨੂੰ, ਉਹ ਪੂਰਾ ਸਾਫ ਸੁਥਰੇ ਥਣ ਲੇਵੇ ਵਾਲੀ ਆ ਗਈ ਇਹ ਬਹਿੜ। ਇਹ ਕੱਲਾ ਕੱਲਾ ਥਣ ਆ, ਜਰਸੀ ਨਸਲ ਦੀ ਆ ਗਈ। ਇਹ ਕਾਫੀ ਕਲਰ ਚ ਪੈਂਦੀ ਆ ਮਿੱਤਰੋ ਇਹ, ਹਨਾ?
ਹਾਂਜੀ।
ਇਹ ਲੈ ਵੀ ਆਹ ਸੂਈ ਸਵਾਈ ਜਰਸੀ ਤੇ ਦੁੱਧ ਜਿਹੜਾ ਹੈਗਾ ਬਾਈ ਨੇ ਸਹੀ ਸਹੀ ਦੱਸਿਆ ਜਿਹੜਾ ਉਹ ਵੀ ਸੋਲਾਂ ਸਤਾਰਾਂ ਵੀ ਪਾ ਸਕਦੀ ਹੈ, ਹੁਣ ਗਿਆਰਾਂ ਬਾਰਾਂ ਕਿਲੋ ਦੁੱਧ ਹਾਜ਼ਰ ਆ। ਹਜੇ ਤਾਂ ਬਾਈ ਲੇਵੇ ਨੂੰ ਮਾੜੀ ਮੋਟੀ ਭਲੂਣ ਵੀ ਹੋ ਸਕਦੀ ਹੈ, ਹਨਾ?
ਹਾਂਜੀ, ਹੈਗੀ ਜੀ ਮਾੜੀ ਜੀ।
ਹਾਂ।
ਹੂੰ।
ਅੱਛਾ ਬਾਈ, ਦੂਜੇ ਨੰਬਰ ਵਾਲੀ ਆ ਗਈ ਜਿਹੜੀ ਆਹ ਬਹਿੜ।
ਹਾਂਜੀ।
ਇਹਦਾ ਸੂਆ ਬਾਈ?
ਸੂਆ ਇਹ ਵੀ ਪਹਿਲਾਂ ਜੀ, ਦੋ ਦੰਦ ਇਹ ਆ।
ਠੀਕ ਆ, ਕਨਫਰਮ ਦੋ ਦੰਦ
ਹਾਂਜੀ, ਕਨਫਰਮ ਦੋ ਦੰਦ ਜੀ, ਮਗਰ ਵੱਛੀ ਆ ਆਪਣੇ ਇਹ ਹੈਗੀ ਆ ਹੈਮਰ ਦੀ।
ਹੈਮਰ ਦੀ।
ਹਾਂਜੀ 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 ਹਾਂਜੀ।
ਠੀਕ ਆ, ਹੈਮਰ ਦੀ ਬੱਚੀ ਆ ਗਈ, ਪਹਿਲਾ ਸੂਆ। ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਸੂਈ ਇਹ ਚਾਰ ਦਿਨਾਂ ਦੀ ਹੈ ਜੀ।
ਕਿੰਨਾ ਦੁੱਧ ਹਾਜ਼ਰ ਆ ਹੁਣ?
ਸੋਲਾਂ ਲੀਟਰ ਦੇ ਹੁਣ ਡੱਬੇ ਲਾ ਲੇ ਕੋਈ ਜੀ, ਇੰਨੀ ਖਰੀ ਆ ਦੁੱਧ ਦੀ ਤੇ ਵੀਹ ਕਿਲੋ ਵੀ ਦੇ ਸਕਦੀ ਹੈ।
ਠੀਕ ਆ, ਠੀਕ ਆ।
ਹਾਂਜੀ
ਹੁਣ ਕਿਉਂਕਿ ਵੀ ਮਤਲਬ ਜੇ ਹੁਣ ਚਾਰ ਕੁ ਦਿਨਾਂ ਦੀ ਥੱਲੇ ਸੋਲਾਂ ਹੈਗਾ ਤਾਂ ਵੀਹ ਤਾਂ ਫਿਰ ਹਜੇ ਪਾਓ।
ਹਾਂਜੀ, ਆਰਾਮ ਨਾਲ ਦੇਊਗੀ ਜੀ। ਹਾਂ,
ਠੀਕ ਆ, ਖੋਲਿਓ ਬਾਈ ਫਿਰ ਕਰਾ ਆਪਾਂ ਤੋੜ ਕੇ ਦਿਖਾਈਏ। ਬੱਚੀ ਮਿੱਤਰੋ ਜਿਹੜੀ ਆ ਹੈਗੀ ਹੈ ਨਾ ਹੈਮਰ ਬੁੱਲ ਦੀ ਆ, ਤੇ ਬਾਕੀ ਕੱਦ ਕਾਠ ਲੇਵਾ ਲੂਆ।
ਇਹ ਆਪਾਂ ਆਪਣੇ ਪਿੰਡ ਚੋਂ ਹੀ ਲਈ ਹੈ ਜੀ। ਟੀਕਾ ਵੀ ਆ ਤੁਹਾਡੇ ਖੜਾ ਡਾਕਟਰ ਆ ਜਿਹੜਾ ਮੁੰਡਾ, ਇਹਨੇ ਹੀ ਭਰਿਆ ਸੀ।
ਠੀਕ ਹੈ।
ਹਾਂਜੀ,
ਲੈ ਵੀ ਆ ਚੀਨੀ ਵਹਿੜ, ਆ ਵਹਿੜ ਮਗਰ ਵੀ ਮਿੱਤਰੋ ਤਾਜੀ ਸੂਈ ਆ, ਮਗਰ ਬੱਚੀ ਆ। ਲੇਵੇ ਦੀ ਫਿਟਿੰਗ ਫੁਟਿੰਗ ਤੁਸੀਂ ਦੇਖ ਲਓ, ਐਨ ਫਿੱਟ ਲੇਵੇ ਵਾਲੀ ਆ। ਕੱਲਾ ਕੱਦ ਵੀ ਚੰਗਾ ਆ ਗਿਆ, ਛੋਟੀ ਮੰਨ ਕੇ ਨਾ ਆ ਜੋ ਵੀ ਹਾਂ ਵੀ ਬਾਹਲੀ ਛੋਟੀ ਜੀ ਹੋਊਗੀ।
ਕੱਦ ਕੁੱਦ ਬੜਾ ਜੀ।
ਬਾਈ ਬੱਬੀ ਕੀ ਰੇਟ ਰਹੂ ਫਿਰ ਇਹਦਾ?
ਇਹ ਬੱਚੀ ਆਪਾਂ ਬਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਆ, ਲਓ ਵੀ ਇਹ ਰੇਟ ਜਿਹੜਾ ਆ ਗਿਆ ਬਾਨਵੇਂ ਹਜ਼ਾਰ ਰੁਪਈਆ। ਲਿਆਓ ਕਰਾ। ਲੈ ਵੀ ਹੁਣ ਜਿਹੜੀ ਆਪਾਂ ਤੁਹਾਨੂੰ ਬਹਿੜ ਦਿਖਾਉਣੀ ਆ ਨਾ, ਜਰਸੀ ਦਿਖਾਵਾਂਗੇ ਤੇ ਪਰ ਇਹਦਾ ਕੱਦ ਕਾਠ ਦੇਖ ਲਓ, ਨੋਟ ਕਰ ਲਓ, ਚੰਗੇ ਕੱਦ ਕਾਠ ਵਾਲੀ ਆ।
ਸੀਲ ਵੀ ਬਹੁਤ ਆ ਜੀ।
ਤੇ ਇਹ ਬਈ ਜਿਹੜੀ ਆਪਣੀ ਆਹ ਜਰਸੀ ਆ ਗਈ, ਇਸ ਜਰਸੀ ਦਾ ਸੂਆ?
ਹਾਂਜੀ, ਸੂਆ ਇਹ ਦੂਜਾ ਸੂਣੀ ਹੈ ਜੀ, ਤੇ ਦੇਣੇ ਦੇ ਵੀਹ ਬਾਕੀ ਹੈ ਜੀ।
ਠੀਕ ਹੈ, ਵੀਹ ਦਿਨ ਬਾਕੀ ਆ, ਦੂਜਾ ਸੂਆ।
ਹਾਂਜੀ ਹਾਂਜੀ, ਦੁੱਧ ਨੇ ਚੌਵੀ ਕਿਲੋ ਦਿੱਤਾ ਜੀ ਪਹਿਲਣ ਨੇ, ਗਰੰਟੀ ਵਾਲਾ, ਬਿਲਕੁਲ ਬਾਹਲੀ ਜ਼ਿਆਦਾ ਬਣਦੀ ਆ।
ਕਿੰਨਾ ਦੁੱਧ ਪਾਊਗੀ ਬਈ? ਠੀਕ ਹੈ,
ਆਪਣੇ ਕੋਲੇ ਅਜੇ ਚਾਰ ਨਾਗ ਆਪਣੇ ਝੋੜ ਪਿੰਡ ਤੋਂ ਖਰੀਦੇ ਵੇ ਆ, ਇਹ ਵੀ ਝੋੜਾਂ ਚੋਂ ਲਈ ਵੀ ਆ ਜੀ।
ਠੀਕ ਆ, ਆਪਣੇ ਆਪ ਦੇ ਖੁਦ ਦੇ ਪਿੰਡ ਚੋਂ?
ਹਾਂਜੀ ਹਾਂਜੀ, ਖੁਦ ਦੇ ਪਿੰਡੋਂ ਜੀ।
ਨਹੀਂ ਚੰਗੀ ਗੱਲ ਆ, ਮੈਂ ਕਹਿਣਾ ਫਿਰ ਜਿਹੜੇ ਬੰਦੇ ਨੂੰ ਪਿੰਡ ਚੋਂ ਮਾਲ ਮਿਲਦਾ ਤਾਂ ਫਿਰ ਚੜਾਈ ਵਾਲਾ ਕੰਮ ਹੀ ਸਮਝੋ ਤੁਸੀਂ।
ਹਾਂਜੀ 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 ਹਾਂਜੀ
ਅੱਛਾ, ਇਹ ਹੁਣ ਵੀਹ ਦਿਨਾਂ ਦੀ ਕੱਚੀ ਆ, ਜੇ ਕੋਈ ਕੱਚੀ ਕੱਚੀ ਲੈ ਕੇ ਜਾਊਗਾ ਕਿੰਨੇ ਰੁਪਈਏ ਚ ਦੇਵਾਂਗੇ?
ਹਾਂਜੀ ਹਾਂਜੀ। ਅੱਜ ਦਾ ਰੇਟ ਇਹਦਾ ਜੀ ਨੱਬੇ ਹਜ਼ਾਰ।
ਨੱਬੇ ਹਜ਼ਾਰ, ਦੁੱਧ ਦੀ ਗਾਰੰਟੀ ਰਹੂ।
ਹਾਂਜੀ, ਦੁੱਧ ਦੀ ਗਾਰੰਟੀ ਜੀ, ਦੁੱਧ ਦਿੱਤਾ ਮੈਂ ਮਾਲਕ ਦੇ ਘਰੇ ਪਛਾ ਕੇ ਵੀ ਦੇ ਸਕਦਾ ਜੀ।
ਠੀਕ ਆ, ਖੋਲਿਓ ਫਿਰ ਕਰ ਆਪਾਂ ਤੋੜ ਕੇ ਦਿਖਾ ਦਈਏ।
ਹਾਂਜੀ
ਲੇਵਾ ਇਹਨੇ ਨਾ ਸੋਹਣਾ ਤਿਆਰ ਕਰਨਾ ਮਿੱਤਰੋ ਇਸ ਜਰਸੀ ਨੇ, ਕੱਲੀ ਕੱਚੀ ਕੱਚੀ ਆ। ਜੇ ਕੋਈ ਭਰਾ ਕੱਚੀ ਕੱਚੀ ਲੈ ਕੇ ਜਾਂਦਾ ਹਨਾ, ਤੇ ਕਿਉਂਕਿ ਇਹ ਹੁੰਦਾ ਵੀ ਕੱਚੀ ਚੀਜ਼ ਥੋੜੀ ਜਿਹੀ ਭਾਅ 'ਚ ਮਿਲ ਜਾਂਦੀ ਆ। ਲੈ ਵੀ ਆਹ ਜਰਸੀ ਹੈ ਨਾ, ਬਾਈ ਕਹਿੰਦਾ ਵੀ ਪਹਿਲੇ ਸੂਏ ਚੌਵੀ ਲੀਟਰ ਦੁੱਧ ਪਾਇਆ ਹੋਇਆ ਇਸ ਜਰਸੀ ਨੇ, ਤੇ ਹੁਣ ਜਿਹੜਾ ਹੈਗਾ ਇਹ ਬਾਈ ਆਪਾਂ ਚੌਵੀ ਪੱਚੀ ਕਿਲੋ ਕਹਿ ਕੇ ਦੇਣੀ ਹੈ ਕਿ?
ਹਾਂਜੀ ਹਾਂਜੀ, ਬਸ ਇੰਨਾ ਕਹਿ ਕੇ ਹੀ ਦੇਵਾਂਗੇ ਆਪਾਂ
ਠੀਕ ਹੈ। ਲੈ ਜਿਵੇਂ ਐਂ ਲੱਗਦਾ ਜਿੰਦ ਜਾਨ ਵਾਲੀ ਵਹਿੜਾ ਖਿੱਚੀ ਫਿਰਦੀ ਹੈ ਬਾਈ ਨੂੰ।
ਪੂਰੀ ਜੀ।
ਲੇਵਾ ਦਿਖਾ ਦਾਂ ਮੈਂ, ਕੱਲਾ ਕੱਲਾ ਥਣ ਕੱਢੂਗੀ ਲੇਵੇ ਨੂੰ ਜਿਹੜਾ। ਆਹ ਦੇਖੋ, ਇਹ ਚੋਂ ਬਈ ਮਾਨਤਾ ਨੂੰ ਮੌਕੇ ਤੇ ਹੋ ਜੂ ਹੈ।
ਕਰ ਦਾਂਗੇ ਜੀ, ਕਰ ਦਾਂਗੇ ਕੋਈ।
ਠੀਕ ਆ। ਅੱਛਾ ਬਾਈ, ਸਿੰਗਾਂ ਵਾਲੀ ਵਹਿੜ ਆ ਗਈ ਜਿਹੜੀ ਆਪਣੀ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਪ੍ਰਿੰਟ ਪ੍ਰਿੰਟ ਬੜਾ ਚੰਗਾ।
ਹਾਂਜੀ ਹਾਂਜੀ, ਇਹ ਤਾਂ ਜੀ ਇੱਕ ਨਾ ਵੀ ਕਹਿਣਾ ਹੀ ਆ ਜਮਾਂ। ਤੁਸੀਂ ਇੱਧਰ ਵੇਖੋ, ਇਹਨੂੰ ਸਿੰਗਾਂ ਸੁੰਗਾਂ ਦਾ ਤਾਂ ਕੋਈ ਵਾਸਤਾ ਹੀ ਨਹੀਂ, ਤੇ ਫੁੱਟ ਫੁੱਟ ਝੋਲੀ ਬਾਹਰ ਕੱਢ ਦੂਗੀ ਜੀ।
ਠੀਕ ਹੈ, ਠੀਕ ਹੈ। ਹਾਏ ਹਾਏ ਹਾਏ,
ਪੱਚੀ ਲੀਟਰ ਪਹਿਲੇ ਸੂਏ ਦੁੱਧ ਦਿੱਤਾ ਜੀ, ਭਾਵੇਂ ਇਹਦੇ ਸਿੰਗਾਂ ਨਾਲ ਝੂਟੀ ਆ, ਕੋਈ ਵਾਸਤਾ ਨਹੀਂ ਕਿਸੇ ਕਿਸਮ ਦਾ।
ਪੱਚੀ ਲੀਟਰ। ਠੀਕ ਆ, ਠੀਕ ਆ, ਪਹਿਲੇ ਸੂਏ ਪੱਚੀ।
ਹਾਂਜੀ,
ਤੇ ਬਾਈ ਕਿੰਨੇ ਦਿਨ ਪਏ ਇਹਦੇ?
ਇਹ ਦਿਨ ਹਜੇ ਦਸ ਲੈ ਜੂਗੀ ਜੀ।
ਦਸ ਦਿਨ ਲੈ ਜੂਗੀ।
ਹਾਂਜੀ ਹਾਂਜੀ,
ਠੀਕ ਆ, ਹੁਣ ਦੂਜੇ ਸੂਏ ਕਿੰਨਾ ਦੁੱਧ ਪਾਉਣ ਦੀ ਮਤਲਬ?
ਐਤਕੀ ਤੀਹ ਕਿਲੋ ਦੁੱਧ ਦੇਊਗੀ ਜੀ।
ਤੀਹ ਕਿਲੋ।
ਬਿਲਕੁਲ।
ਕੀ ਰੇਟ ਰਹੂ ਬਾਈ ਫਿਰ ਇਹਦਾ?
ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਟਾੜਾ ਬਟਾ
ਲੱਖ ਦੀ ਦੇ ਦਾਂਗੇ ਬਸ।
ਖੋਲੋ ਫਿਰ ਕੇਰਾਂ। ਲਓ ਵੀ ਇਹ ਦੇਖ ਲਓ ਤੁਸੀਂ ਵੀ ਬਾਈ ਦੀ ਕਨਫਰਮ ਆ ਵੀ ਪਹਿਲੇ ਸੂਏ ਪੱਚੀ ਕਿਲੋ ਦੁੱਧ।
ਇਹ ਇਹ ਬੋਦੀ ਵਾਲੇ ਪਿੰਡ ਤੋਂ ਲਈ ਹੈ ਜੀ, ਆਪਣੇ ਜਾਣਕਾਰ ਬੰਦੇ ਤੋਂ।
ਠੀਕ ਆ।
ਬਹੁਤ ਵਧੀਆ ਗਾਂ ਜੀ।
ਲੈ ਵੀ ਹੁਣ ਨਾ ਤੁਸੀਂ ਆਹ ਵੈੜ ਦੇਖ ਲਓ, ਇਹਦਾ ਪ੍ਰਿੰਟ ਪ੍ਰਿੰਟ ਮੈਂ ਪਹਿਲਾਂ ਵੀ ਕਿਹਾ, ਬਾਈ ਕਹਿੰਦਾ ਵੀ ਮਗਰ ਨੂੰ ਫੁੱਟ ਫੁੱਟ ਲੇਵਾ ਕੱਢ ਲਊਗੀ ਜਦੋਂ ਨੂੰ ਤਿਆਰ ਹੋਣਾ। ਇਹ ਇਧਰ ਲਿਓ ਬਾਈ, ਨਾੜਾ ਨੂੜਾ ਲੇਵੇ ਦੇ ਉੱਤੇ ਕੱਲਾ ਕੱਲਾ ਥਣ ਆ। ਤੇ ਆਹਾ ਵਹਿੜ ਨਾ ਬਾਈ ਕਹਿੰਦਾ ਦੂਜੇ ਸੂਏ ਤੀਹ ਲੀਟਰ ਦੁੱਧ ਇਹਨੇ ਪਾਉਣਾ ਹੈਗਾ ਤੇ ਲੇਵਾ ਝੋਲੀ ਜਿਹੜੀ ਹੈਗੀ ਬਹੁਤ ਚੰਗੀ ਕੱਢਣੀ ਹੈ ਇਹਨੇ। ਹਜੇ ਤਾਂ ਬਾਈ ਦਿਨ ਤਾਂ ਵਧੀਆ ਲੈ ਜੂ ਯਾਰ, ਦੇਖੋ ਆ ਝੋਲੀ ਦੇਖ ਲਓ ਹੁਣ ਤੁਸੀਂ, ਕਹਿਣ ਵਾਲੀ ਗੱਲ ਨਹੀਂ ਹੈਗੀ, ਦੁੱਧ ਵਾਲਾ ਜਿਹੜਾ ਪੀਸ ਹੈ ਇਹ।
ਲੈ ਜੂਗੀ ਜੀ। ਦੁੱਧ ਵਾਲੀ ਹੈ ਜਮਾਂ ਜੀ। ਆਹ ਆਹ ਦੇਖੋ ਜੀ, ਬਹੁਤ ਲੇਵਾ ਲਾਉਣਾ ਜੀ ਇਹਨੇ।
ਹੂੰ ਬਾਈ ਹੁਣ ਤਾਂ ਦਿਨ ਹੈ ਇਹਨਾਂ ਦੇ। ਸਹੀ ਗੱਲ ਆ। ਅੱਛਾ ਬਾਈ, ਜਿਹੜੀ ਆਪਣੇ ਕੋਲੇ ਆ ਆ ਗਈ ਵਹਿੜ, ਇਹਦਾ ਕੱਦ ਕਾਠ ਵੀ ਚੰਗਾ।
ਹਾਂਜੀ ਹਾਂਜੀ ਹਾਂਜੀ।
ਇਹਦਾ ਜੇ ਗੱਲ ਕਰੀਏ ਸੂਏ ਦੀ, ਸੂਆ ਕਿੰਨਵਾਂ?
ਸੂਆ ਦੂਜਾ ਜੀ, ਇਹ ਵੀ ਆਪਣੇ ਪਿੰਡ ਚੋਂ ਖਰੀਦੀ ਵੀ ਹੈ ਜੀ।
ਠੀਕ ਆ, ਠੀਕ ਆ,
ਇਹਨੇ ਪੱਚੀ ਲੀਟਰ ਦੁੱਧ ਦਿੱਤਾ ਪਹਿਲਾਂ ਨੇ ਜੀ।
ਪੱਚੀ।
ਹਾਂਜੀ,
ਤੇ ਹੁਣ ਬਾਈ ਫਿਰ ਆਪਾਂ ਪੱਚੀ ਕੋਈ ਕਹਿਣਾ।
ਪੱਚੀ ਕਹਿ ਕੇ ਦੇ ਦਾਂਗੇ ਆਪਾਂ।
ਠੀਕ ਆ ਗੱਲ। ਤੇ
ਹਾਂਜੀ, ਵੱਛੀ ਵੱਛੀ ਇਹਦੇ ਵੀ ਬਹੁਤ ਚੰਗੀ ਹੈ ਮਗਰ।
ਲੈ ਵੀ ਆ ਆਹ ਪਿੰਕ ਨੋਜ਼ ਵਾਲੀ ਬੱਚੀ ਆ।
ਹਾਂਜੀ ਹਾਂਜੀ।
ਲੈ ਬੱਚੀ ਬੜੀ ਸੋਹਣੀ ਆ ਮਿੱਤਰੋ। ਵੀ ਕੈ ਦਿਨ ਹੋਏ ਸੂਈ ਨੂੰ?
ਇਹ ਕੱਲ ਦੀ ਸੂਈ ਹੈ ਜੀ, ਕੱਲ ਸੁਬਾਹ।
ਕੱਲ ਦੀ।
ਹਾਂ,
ਠੀਕ ਹੈ। ਅੱਛਾ ਮਤਲਬ ਇਹਦਾ ਰੇਟ ਕਿੰਨਾ ਰਹੂਗਾ?
ਰੇਟ ਇਹ ਆਪਾਂ ਦੇ ਦਾਂਗੇ ਜੀ ਇੱਕ ਲੱਖ ਦਸ ਹਜ਼ਾਰ ਰੁਪਏ।
ਇੱਕ ਲੱਖ ਦਸ ਹਜ਼ਾਰ ਦੀ।
ਹਾਂਜੀ,
ਠੀਕ ਆ, ਖੋਲੋ ਬਈ ਕਰਾਂ ਤੋਰ ਕੇ ਦਿਖਾਈਏ। ਲੈ ਵੀ ਇਹ ਕੱਲ ਦੀ ਸੂਈ ਹੋਈ ਵਹਿੜ ਆ। ਇਹ ਕੱਦ ਕਾਠ ਨੋਟ ਕਰ ਲਓ ਇਹਦਾ ਤੁਸੀਂ। ਲੇਵੇ ਦੀ ਜਿਹੜੀ ਹੈਗੀ ਫਿੱਟ ਲੇਵਾ ਹੀ ਰੱਖੂਗੀ।
ਥੋੜੀ ਜਿਹੀ ਭਾਲਾ ਇੱਕ ਪਾਸੇ ਕਰੀ ਫਿਰਦੀ ਤੇ
ਅੱਛਾ ਜੀ, ਇਹ ਕੱਲ ਦੀ ਸੂਈ ਹੈ ਮਿੱਤਰੋ। ਲੈ ਵੀ ਆਹ ਵੈੜ ਜਿਹੜੀ ਹੈਗੀ ਆ ਕੱਲ ਦੀ ਸੂਈ, ਮਗਰ ਬੱਚੀ। ਇਹ ਲੇਵਾ ਜਿਹੜਾ ਹੈਗਾ ਬਾਈ ਕਹਿੰਦਾ ਭਲਾਂ ਕਰੀ ਖੜੀ ਆ ਹਜੇ। ਇਹ ਆਹ ਦੇਖ ਲਓ। ਠੀਕ ਆ। ਲੈ ਵੀ ਜਾਲੇ ਹਜੇ ਤਾਂ ਮਤਲਬ ਜਾਲੇ ਵੀ ਹੈਗੀ ਆ ਜਿਹੜੇ ਉਹ ਮਾਰੀ ਜਾਂਦੀ ਆ ਤਾਂ।
ਬੱਚਾ ਬਹੁਤ ਚੰਗਾ ਜੀ ਮਗਰ ਵੇਖਿਓ, ਛੇ ਦੰਦ ਜੀ।
ਹਾਂ, ਛੇ ਦੰਦ ਆ ਜੀ, ਛੇ ਦੰਦ ਆ। ਇਧਰੋਂ ਬਾਈ ਕਹਿੰਦਾ ਛੇ ਦੰਦ ਆ। ਇਹਦਾ ਕਿੰਨਾ ਰੇਟ ਕਰਿਆ ਜੀ ਆਪਾਂ?
ਇੱਕ ਦਸ ਦੀ ਦੇ ਦਾਂਗੇ, ਇਹ ਨਹੀਂ ਦੇ ਦਾਂਗੇ ਜੀ, ਕੋਈ ਮੰਗੇ ਨਹੀਂ ਇਹਦੇ ਬਾਲੇ ਜੀ।
ਦੇ ਇਹ ਦੇਵਾਂਗੇ ਕਿੰਨੇ ਦੇ ਵੈਸੇ ਆਪਾਂ? ਠੀਕ ਆ,
ਹਾਂਜੀ, ਇਹਦੀ ਵੱਛੀ ਵੀ ਹੈ ਮਗਰ, ਕੋਈ ਵੱਛੀ ਛੱਡੇ ਦਸ ਹਜ਼ਾਰ ਦੀ ਹੁਣੇ ਰੱਖ ਲਾਂਗੇ।
ਠੀਕ ਆ।
ਹਾਂਜੀ
ਚਲੋ ਲੈ ਵੀ ਆਹ ਦਸ ਹਜ਼ਾਰ ਦੀ ਬੱਚੀ ਹੁਣੀ ਛੱਡ ਜਿਓ ਕੋਈ, ਜੇ ਕਿਸੇ ਨੇ ਨਹੀਂ ਲੈ ਕੇ ਜਾਣੀ ਨਾ, ਬੱਚਾ ਜਿਹੜਾ ਹੈਗਾ ਉਹ ਦਸ ਹਜ਼ਾਰ ਦਾ ਇੱਥੇ ਹੀ ਰੱਖ ਲਾਂਗੇ।
ਹਾਂਜੀ,
ਨਹੀਂ ਹੂੰ ਇਹਦਾ ਸੀਮਨ ਦਾ ਪਤਾ ਬਈ ਕੋਈ?
ਵੇਖੋ ਕਿੱਡਾ ਪਿਆਰਾ ਬੱਚਾ ਜੀ। ਸੀਮਨ ਦਾ ਹੁਣ ਇਸ ਵਕਤ ਮੌਕੇ ਨਹੀਂ ਪਤਾ, ਆਪਾਂ ਪਿੰਡੋਂ ਹੀ ਲਈਏ, ਪਤਾ ਕਰ ਲਾਂਗੇ।
ਠੀਕ ਆ, ਚਲੋ ਲੈ ਵੀ।
ਹਾਂਜੀ,
ਅੱਛਾ ਬੱਬੀ ਬਾਈ, ਨੰਬਰ ਕਿੰਨਾ ਹੈਗਾ ਆਪਣੇ ਕੋਲ?
ਸਤਾਨਵੇਂ ਸੱਤ ਇਕਾਨਵੇਂ ਬਿਆਸੀ ਦੋ ਸੌ ਸਤਵੰਜਾ।
ਠੀਕ ਆ। ਲੋ ਵੀ ਜਿਹੜੇ ਵੀ ਕਿਸੇ ਵੀ ਭਰਾ ਦੀ ਗਾਵਾਂ ਫਿੱਟ ਆਉਂਦੀਆਂ ਬਾਈ ਕੋਲੇ ਇੱਥੇ ਘਰੇ ਆ ਜਾਓ, ਫੁੱਲ ਤਸੱਲੀ ਕਰਕੇ ਲਿਜਾ ਸਕਦੇ ਹੋ। ਬਹਿਣਾਂ ਦਾ ਰੇਟ ਵੀ ਆਪਾਂ ਦੱਸਤਾ, ਸਾਰੀਆਂ ਤੋਰ ਕੇ ਦਿਖਾਤੀਆਂ ਕੱਲੀਆਂ ਕੱਲੀਆਂ। ਤੇ ਇੱਥੇ ਆਇਓ, ਸ਼ੇਅਰ ਕਰ ਦਿਓ ਜਰੂਰ ਵੀਡੀਓ ਨੂੰ ਵੱਧ ਤੋਂ ਵੱਧ। ਜਿਹੜੇ ਭਰਾ ਸ਼ੇਅਰ ਕਰਦੇ ਹੁੰਦੇ ਉਹਨਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।